ਵਿਹੜੇ ’ਚ ਗੋਲੀਆਂ ਮਾਰ ਭੁੰਨ ਦਿੱਤਾ ਨੰਬਰਦਾਰ, ਸਾਬਕਾ ਫੌਜੀ ਨੇ ਦਿੱਤਾ ਵਾਰਦਾਤ ਨੂੰ ਅੰਜਾਮ, ਕਤਲ ਦੀ ਵਜ੍ਹਾ ਜਾਣ ਉੱਡ ਜਾਣਗੇ ਹੋਸ਼। ਜੀ ਹਾਂ, ਸ਼ਰੇਆਮ ਨੰਬਰਦਾਰ ਦਾ ਗੋਲੀਆਂ ਮਾਰ ਕਤਲ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸਾਬਕਾ ਫੌਜੀ ਤੇ ਉਸਦੇ ਕੁਝ ਹੋਰ ਸਾਥੀ ਹਥਿਆਰਾਂ ਨਾਲ ਲੈਸ ਹੋ ਨੰਬਰਦਾਰ ਦੇ ਘਰ 'ਚ ਦਾਖਲ ਹੋ ਗਏ। ਘਰ 'ਚ ਦਾਖਲ ਹੁੰਦੇ ਹੀ ਹਮਲਾਵਰਾਂ ਨੇ ਵਿਹੜੇ 'ਚ ਕੰਮ ਕਰ ਰਹੇ ਨੰਬਰਦਾਰ ਤੇ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੋਲੀਆਂ ਲੱਗਣ ਕਾਰਨ ਖੂਨ ਨਾਲ ਲਥਪਥ ਨੰਬਰਦਾਰ ਭਗਵੰਤ ਸਿੰਘ ਥੱਲੇ ਡਿੱਗ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਤੇ ਇਸ ਵਾਰਦਾਤ ਤੋਂ ਬਾਅਦ ਪਿੰਡ 'ਚ ਘਰ 'ਚ ਚੀਕ ਚਿਹਾੜਾ ਮਚ ਗਿਆ, ਪੂਰਾ ਪਿੰਡ ਸਹਿਮ ਉੱਠਿਆ। ਹਰ ਕੋਈ ਇਹੋ ਸੋਚ ਰਿਹਾ ਕਿ ਆਖਰ ਇਹ ਭਾਣਾ ਵਾਪਰ ਕਿਵੇਂ ਗਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਕਤਲ ਦੀ ਖੌਫਨਾਕ ਵਾਰਦਾਤ ਅੰਮ੍ਰਿਤਸਰ ਦੇ ਪਿੰਡ ਸਰਹਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਸਾਬਕਾ ਫੌਜੀ ਤੇ ਉਸਦੇ ਹੋਰ ਸਾਥੀਆਂ ਤੇ ਪਿੰਡ ਦੇ ਹੀ ਨੰਬਰਦਾਰ ਦਾ ਕਤਲ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ।
ਮਾਮਲਾ ਸਰ ਜੀ ਦੇਖੋ, ਮੇਰੇ ਫੁੱਫੜ ਜੀ ਲੱਗਦੇ ਸੀ, ਮੈਂ ਐਨ ਆਰ ਆਈ, ਮੈਂ ਦੁਬਈ ਤੋਂ ਬਿਲੋਂਗ ਕਰਦਾ ਵਾਂ ਤੇ ਪਰ ਭਾਜੀ ਬਹੁਤ ਹੀ ਗਲਤ ਹੋਇਆ ਜੀ। ਬਸ ਇੱਕ ਛੋਟੇ ਜਿਹੇ ਬੱਚੇ ਦੀ ਮਤਲਬ ਗੱਲ ਤੋਂ ਮਤਲਬ ਆਪਾਂ ਇੱਕ ਬੰਦੇ ਨੂੰ ਬਿਨ ਪੁੱਛੇ ਗੋਲੀਆਂ।
ਕੀ ਬੱਚੇ ਨਾਲ ਗੱਲ ਕੀ ਹੋਈ ਸੀ?
ਗੱਲ ਜੀ ਸਕੂਲੇ ਕੋਈ ਤੁਹਾਨੂੰ ਪਤਾ ਜੀ ਬੱਚੇ ਲੜ ਪੈਂਦੇ ਅੱਜ ਕੱਲ੍ਹ ਨਾ ਨਿੱਕੀ ਨਿੱਕੀ ਗੱਲ ਤੋਂ, ਪਰ ਆਪਾਂ ਨੂੰ ਮਾਂ ਪਿਓ ਨੂੰ ਚਾਹੀਦਾ ਕਿ ਬੱਚਿਆਂ 'ਤੇ ਆਪਾਂ ਧਿਆਨ ਉਹਨਾਂ ਦੀ ਕਹਿਣੇ 'ਤੇ ਨਾ ਲੱਗੀਏ, ਅਸੀਂ ਪਹਿਲਾਂ ਆਪ ਸੋਚੀਏ ਜੀ। ਤੇ ਉਹ ਫੁੱਫੜ ਜੀ ਮੇਰੇ ਵੇਖੋ ਜੀ ਧਾਰ ਕੱਢ ਕੇ ਉੱਧਰੋਂ ਆ ਰਹੇ ਸੀ, ਇਹ ਦੋ ਗੱਡੀਆਂ ਆਈਆਂ ਜੀ ਪਿੰਡ ਦੇ ਕਹਿਣ ਦੇ ਮੁਤਾਬਕ ਜੀ, ਸਹੀ ਹੈ ਜੀ। ਤੇ ਦੋਨੋਂ ਗੱਡੀਆਂ ਉਹਨਾਂ ਨੇ ਰਿਵਰਸ ਕਰਕੇ ਤੇ ਉੱਧਰ ਖੜ੍ਹੀਆਂ ਕਰ ਲਈਆਂ ਤੇ ਇੱਥੇ ਛੇ ਸੱਤ ਬੰਦੇ ਆਏ ਆ ਜੀ। ਤੇ ਛੇ ਸੱਤ ਬੰਦੇ ਨੇ ਇਹਨਾਂ ਨੇ ਸਾਡੇ ਫੁੱਫੜ ਜੀ ਹੋਣੀ, ਮੇਰੀ ਭੂਆ ਜੀ ਹੋਣਾ ਨੇ ਰਿਸਪੈਕਟ ਕੀਤੀ ਆ ਕਿ ਬੈਠੋ ਤੁਸੀਂ, ਕੋਈ ਨਹੀਂ ਬੱਚਿਆਂ ਦੀ ਗੱਲ ਆ, ਅਸੀਂ ਸਮਝਾ ਲੈਂਦੇ ਹਾਂ ਜੀ। ਪਰ ਉਹਨਾਂ ਨੇ ਭਾਜੀ ਕੁਝ ਨਹੀਂ ਸੁਣਿਆ ਜੀ। ਉਹਨਾਂ ਜੀ ਆਉਂਦਿਆਂ ਹੀ ਮਤਲਬ ਫੁੱਫੜ ਜੀ ਹੋਣਾ ਨੂੰ ਮਤਲਬ ਉਦੋਂ ਧਾਰ ਕੱਢ ਕੇ ਆਉਂਦੇ ਸੀ ਤੇ ਉਹਨਾਂ ਦੇ ਉਸੇ ਵੇਲੇ ਫਾਇਰਿੰਗ ਕਰਤੀ ਆ ਤੇ ਫੁੱਫੜ ਜੀ ਹੋਣੀ ਉਹ ਉੱਥੇ ਡਿੱਗ ਪਏ ਨੇ।
ਬੇਟਾ ਸੀਗਾ, ਭਰਾ ਸੀ ਮੇਰਾ, ਤੇ ਉਹਨਾਂ ਨੇ ਸਿੱਧੇ ਆਏ, ਸਿੱਧੀਆਂ ਗੋਲੀਆਂ ਮਾਰੀਆਂ। ਗੱਲਬਾਤ ਕੋਈ ਕੀਤੀ ਨੀ, ਪੰਜ ਸੱਤ ਜਣੇ ਆਏ ਆ, ਗੁੰਡਾ ਬਦਮਾਸ਼ੀ ਕਰਤੀ ਉਹਨਾਂ ਪੂਰੀ।
ਕਿੱਥੋਂ ਦੇ ਸੀ?
ਮਰੜੀ ਦੇ ਸੀ ਜੀ।
ਤੇ ਤੁਹਾਨੂੰ ਲੱਗਦਾ ਕਿ ਪਹਿਲਾਂ ਵੀ ਉਹ ਕੋਈ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ?
ਕਹਿੰਦੇ ਆ, ਕੋਈ ਰੰਜਿਸ਼ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ, ਕੋਈ ਗੱਲ ਨਹੀਂ ਹੈਗੀ। ਇਹ ਗੱਲ ਦਾ ਪਤਾ ਹੁੰਦਾ ਤਾਂ ਆਪਣੇ ਮੁੰਡਾ ਹਥਿਆਰ ਹਥਿਊਰ ਰੱਖਦਾ ਕੋਲ, ਦੀ ਗੱਲ ਕਰਦਾ। ਉਹ ਤਾਂ ਧਾਰ ਕੱਢ ਕੇ ਆਉਂਦਿਆ ਉੱਥੋਂ ਆਇਆ ਸਿੱਧਾ ਤੇ ਉੱਥੇ ਉਹਨਾਂ ਸੁੱਟ ਲਿਆ, ਮਾਰਤੀਆਂ ਗੋਲੀਆਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ, ਬੰਦੇ ਫੜਨੇ ਚਾਹੀਦੇ ਆ ਪੁਲਿਸ ਨੂੰ।
ਆਖਰ ਕਤਲ ਕਿਉਂ ਹੋਇਆ, ਇਸ ਨੂੰ ਲੈ ਕੇ ਵੱਡਾ ਖੁਲਾਸਾ ਹੁੰਦਾ ਦਿਖਾਈ ਦਿੱਤਾ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਨੰਬਰਦਾਰ ਦੀ ਪੋਤੀ ਨਾਲ ਸਾਬਕਾ ਫੌਜੀ ਦੇ ਲੜਕੇ ਵੱਲੋਂ ਛੇੜਛਾੜ ਕੀਤੀ ਜਾਂਦੀ ਸੀ ਤੇ ਜਿਉਂ ਹੀ ਨੰਬਰਦਾਰ ਨੂੰ ਮਾਮਲੇ ਬਾਰੇ ਪਤਾ ਲੱਗਿਆ ਤਾਂ ਉਸਨੇ ਸਾਬਕਾ ਫੌਜੀ ਦੇ ਬੇਟੇ ਨੂੰ ਝਿੜਕ ਦਿੱਤਾ ਸੀ, ਜਿਸ ਤੋਂ ਬਾਅਦ ਲੜਕੇ ਨੇ ਇਸ ਸੰਬੰਧੀ ਜਾਣਕਾਰੀ ਆਪਣੇ ਪਿਤਾ ਯਾਨੀ ਸਾਬਕਾ ਫੌਜੀ ਨੂੰ ਦੇ ਦਿੱਤੀ। ਪੁੱਤ ਦੀ ਇਹ ਗੱਲ ਸੁਣ ਸਾਬਕਾ ਫੌਜੀ ਗੁੱਸੇ 'ਚ ਆ ਗਿਆ ਤੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਨੰਬਰਦਾਰ ਦੇ ਘਰ 'ਚ ਦਾਖਲ ਹੋ ਗਿਆ ਤੇ ਸ਼ਰੇਆਮ ਗੋਲੀਆਂ ਮਾਰ ਨੰਬਰਦਾਰ ਦਾ ਕਤਲ ਕਰ ਦਿੱਤਾ।
ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਵਾਰਦਾਤ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਨੰਬਰਦਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਤੇ ਉੱਥੋਂ ਆਪਣਾ ਜਿਹੜਾ ਸੀਗਾ ਆਇਆ ਸੀ ਫਾਦਰ ਅਮਨਪ੍ਰੀਤ, ਉਹਦੇ ਨਾਲ ਪੰਜ ਜਣੇ ਸੀ। ਉਹ ਇੱਥੇ ਆਏ ਸੀ ਕੋਈ ਇਹਨਾਂ ਨਾਲ ਗੱਲਬਾਤ ਕਰਨ, ਉਹਨੇ ਇਹਦੇ ਮਹਿੰਦਰ ਭਗਵੰਤ ਸਿੰਘ ਦੇ ਆਪਣਾ ਫਾਇਰ ਮਾਰਤਾ ਤੇ ਐਫ ਆਰ ਨੰਬਰ ਦਰਜ ਕਰ ਲਈ ਹੈ ਤੇ ਬੰਦੇ ਆਪਣਾ ਕੱਢ ਰਹੇ।
ਅੱਛਾ ਜੀ।
ਟ੍ਰੇਸ ਹੋ ਗਏ ਜੀ ਬੰਦੇ?
ਹਾਂਜੀ ਹਾਂਜੀ ਟਰੇਸ ਹੋ ਗਏ।
ਤੇ ਸਰ, ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ?
ਇਹ ਟੋਟਲ ਆਪਣਾ ਛੇ ਜਣੇ ਆਏ।
ਤੇ ਮੇਨ ਕਾਰਨ ਕੀ ਰਿਹਾ ਲੜਾਈ ਦਾ?
ਮਾਮਲਾ ਕੀ ਹੈ?
ਮਾਮਲਾ ਜੇ ਹੁਣ ਕਰਦੇ ਹਾਂ ਤਫਤੀਸ਼ ਆਪਣਾ ਵੀ ਕਿੱਥੋਂ ਸ਼ੁਰੂ।
ਨਹੀਂ, ਪਰ ਬੱਚਿਆਂ ਦੀ ਗੱਲ ਦੱਸ ਰਹੇ ਹੋ।
ਬੱਚਿਆਂ ਦੀ ਜਾਂਦੇ ਲੜਾਈ ਹੋਈ ਛੋਟੀ ਮੋਟੀ ਕਿਤੇ, ਉੱਥੋਂ ਆਏ ਸੀ ਇੱਥੇ ਘਰੇ।
ਜੀ ਹਾਂ, ਸ਼ਰੇਆਮ ਹੋਏ ਇਸ ਕਤਲ ਦੀ ਵਾਰਦਾਤ ਤੋਂ ਬਾਅਦ ਪਿੰਡ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਛੇ ਦੇ ਕਰੀਬ ਮੁਲਜ਼ਮਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਮਾਮਲੇ 'ਚ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਕਰਦੀ ਹੈ। Bureau report, Jagbani T V.